ਸਰ, ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦੇ ਨੇ, ਕਿਉਂ ਤੁਸੀਂ ਹੜਤਾਲ ਤੇ ਜਾਣ ਦੀ ਚੇਤਾਵਨੀ ਦੇ ਰਹੇ ਹੋ, ਕੀ ਸਾਰਾ ਮਾਮਲਾ?
ਅੱਜ ਦੀ ਪ੍ਰੈਸ ਕਾਨਫਰੰਸ ਪੰਜਾਬ ਰੋਡਵੇਜ਼ ਪਨਬਸ PRTC contract worker union Punjab ਵੱਲੋਂ ਕੀਤੀ ਜਾ ਰਹੀ ਆ। ਸੋ ਇਹਦਾ ਮੁੱਖ ਮੁੱਦਾ ਇਹ ਆ ਕਿ ਪਿਛਲੇ ਲੰਮੇ ਸਮੇਂ ਤੋਂ ਕੱਚੇ ਮੁਲਾਜ਼ਮ ਜਿਹੜੇ ਨੇ ਟਰਾਂਸਪੋਰਟ ਵਿਭਾਗ 'ਚ ਕੰਮ ਕਰ ਰਹੇ ਆ। ਸੋ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਅਸੀਂ ਆਉਣ ਸਾਰ ਠੇਕੇਦਾਰ ਬਾਹਰ ਕੱਢਾਂਗੇ, ਵਿਚੋਲੀਏ ਜਿਹੜੇ ਨੇ, ਕਿਉਂਕਿ ਵਿਚੋਲੀਏ ਠੇਕੇਦਾਰ ਉਹ ਕਾਰਪੋਰੇਟ ਘਰਾਣਿਆਂ ਦੇ ਜਾਂ ਮੰਤਰੀਆਂ ਦੇ ਆਪਦੇ ਨੇ, ਇਹ ਬਿਆਨ ਸੀਗੇ ਮਾਨਯੋਗ ਮੁੱਖ ਮੰਤਰੀ ਦੇ। ਸੋ ਨਾਲ ਦੀ ਨਾਲ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਸੀ ਜਿਹੜੇ ਕੰਟਰੈਕਟ ਤੇ ਕੰਮ ਕਰਦੇ ਆ। ਸੋ ਦੋਨੋਂ ਹੀ ਮੰਗਾਂ ਨੇ ਜਿਹੜੀਆਂ ਉਸੇ ਤਰੀਕੇ ਨਾਲ ਨਿਰੰਤਰ ਚੱਲਦੀਆਂ ਆ ਰਹੀਆਂ, ਉਹਨਾਂ ਤੇ ਕੋਈ ਵੀ ਫੈਸਲਾ ਹੁਣ ਤੱਕ 3.5 ਸਾਲ ਦਾ ਸਮਾਂ ਬੀਤ ਗਿਆ, ਸਰਕਾਰ ਨੇ ਕੋਈ ਵੀ ਹੱਲ ਨਹੀਂ ਕੀਤਾ। ਨਾਲ ਦੀ ਨਾਲ ਵਿਭਾਗ ਦੇ ਵਿੱਚ ਹੋਰ ਮੰਗਾਂ ਸੀ, ਜਿਹੜੇ ਘੱਟ ਤਨਖਾਹ ਵਾਲੇ ਮੁਲਾਜ਼ਮ ਉਹਨਾਂ ਦੀ ਤਨਖਾਹ ਬਰਾਬਰ ਕਰਨ ਦੀ ਮੰਗ ਆ। ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਗੱਲ ਕਰ ਰਹੀ ਹੈ ਸਰਕਾਰ, ਉਹ ਪਹਿਲਾਂ ਘਾਟੇਵੰਦ ਸੌਦਾ ਸੀਗਾ, ਲਗਭਗ ਕਰੋੜ ਤੋਂ 1.5 ਕਰੋੜ ਰੁਪਈਆ ਇੱਕ ਬੱਸ ਲੈ ਜਾਂਦੀ 6 ਸਾਲਾਂ 'ਚ, ਤੇ ਬੱਸ ਵੀ ਪ੍ਰਾਈਵੇਟ ਮਾਲਕ ਲੈ ਜਾਂਦਾ। ਸੋ ਉਹਨਾਂ ਦਾ ਵਿਰੋਧ ਹੈ ਕਿ ਉਹ ਨਾ ਪਾਈਆਂ ਜਾਣ, ਉਹਨਾਂ ਦੇ ਟੈਂਡਰ ਰੱਦ ਕੀਤੇ ਜਾਣ। ਸੋ ਇਸ ਮੰਗ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਸੀ, ਜਿਹਦੇ ਵਿੱਚ 9 ਜੁਲਾਈ ਨੂੰ ਅਸੀਂ ਹੜਤਾਲ ਕੀਤੀ ਤੇ ਮਾਨਯੋਗ ਵਿੱਤ ਮੰਤਰੀ ਤੇ ਟਰਾਂਸਪੋਰਟ ਮਿਨਿਸਟਰ ਸਾਡੇ ਬੈਠੇ। ਉਸ ਮੀਟਿੰਗ ਦੇ ਵਿੱਚ ਤੈਅ ਹੋਇਆ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ 1 ਜੁਲਾਈ 2024 ਨੂੰ ਫੈਸਲਾ ਕੀਤਾ ਗਿਆ ਸੀ ਕਿ ਟਰਾਂਸਪੋਰਟ ਵਿਭਾਗ ਦੀ ਵੱਖਰੀ ਪਾਲਿਸੀ ਬਣਾਈ ਜਾਏਗੀ, ਉਹ ਪਾਲਿਸੀ 28 ਤਰੀਕ ਤੱਕ ਮੁਕੰਮਲ ਕਰਕੇ ਤੇ 28 ਤਰੀਕ ਨੂੰ ਮੀਟਿੰਗ ਕੀਤੀ ਜਾਏਗੀ ਵਿੱਤ ਮੰਤਰੀ ਵੱਲੋਂ। ਉਸ ਮੀਟਿੰਗ ਦੇ ਵਿੱਚ ਫਾਈਨਲ ਕੀਤਾ ਜਾਏਗਾ ਕਿ ਤੁਹਾਡੀ ਸਾਰੀ ਪਾਲਿਸੀ ਕੈਬਨਿਟ 'ਚ ਭੇਜੀ ਜਾਏਗੀ। ਪਰੰਤੂ 16 ਨੂੰ, ਉਸ ਤੋਂ ਪਹਿਲਾਂ 16 ਨੂੰ ਮਾਨਯੋਗ ਟਰਾਂਸਪੋਰਟ ਮਿਨਿਸਟਰ ਨੇ ਬੈਠਣਾ ਸੀ, ਮੀਟਿੰਗ ਕਰਨੀ ਸੀ, ਵਿਭਾਗ ਪੱਧਰ ਦੇ ਮਸਲੇ ਨੇ। 16 ਤਰੀਕ ਵਾਲੀ ਮੀਟਿੰਗ ਦੇ ਵਿੱਚ ਟਰਾਂਸਪੋਰਟ ਮਿਨਿਸਟਰ ਨਹੀਂ ਬੈਠੇ, ਜਿਸ ਵਜ੍ਹਾ ਨਾਲ ਉਹ ਸਾਰੀਆਂ ਮੰਗਾਂ ਜਿਹੜੀਆਂ ਅਜੇ ਵੀ ਉਲਝੀਆਂ ਹੋਈਆਂ। ਹੁਣ 28 ਤਰੀਕ ਨੂੰ, ਕੱਲ੍ਹ ਨੂੰ ਮਾਨਯੋਗ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਆ। ਸੋ ਸਾਨੂੰ ਸ਼ੰਕਾ ਕਿ ਵਿੱਤ ਮੰਤਰੀ ਸਾਹਿਬ ਜਾਂ ਤਾਂ ਮੀਟਿੰਗ 'ਚ ਬੈਠਣਗੇ ਨਹੀਂ, ਜੇ ਬੈਠਣਗੇ ਤੇ ਕੋਈ ਹੱਲ ਨਹੀਂ ਕੱਢਣਗੇ, ਕਿਉਂਕਿ ਸਰਕਾਰ ਹੱਲ ਕੱਢਣ ਦੀ ਬਜਾਏ ਉਲਟਾ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਲੈ ਕੇ ਆਈ ਆ। ਸੋ ਇਸ ਵਜ੍ਹਾ ਨਾਲ ਅਸੀਂ ਆਪਣਾ ਪ੍ਰੋਗਰਾਮ ਜਲੰਧਰ ਮੀਟਿੰਗ ਕਰਕੇ 19 ਜੁਲਾਈ ਨੂੰ ਮੀਟਿੰਗ ਕਰਕੇ ਜਲੰਧਰ 'ਚ ਪਹਿਲਾਂ ਹੀ ਉਲੀਕ ਚੁੱਕੇ ਹਾਂ ਕਿ ਜੇਕਰ ਸਰਕਾਰ ਨੇ ਟੈਂਡਰ ਰੱਦ ਨਾ ਕੀਤਾ ਜਾਂ ਮੀਟਿੰਗ ਕਰਕੇ ਕੋਈ ਹੱਲ ਨਾ ਕੱਢਿਆ, ਤਾਂ ਅਸੀਂ 28 ਤਰੀਕ ਨੂੰ ਉੱਥੋਂ ਹੀ ਸਾਡੀ ਸੂਬਾ ਕਮੇਟੀ ਵੱਲੋਂ ਐਲਾਨ ਕੀਤਾ ਜਾਏਗਾ, ਤੁਰੰਤ ਪੰਜਾਬ ਦੇ ਸਾਰੀਆਂ ਬੱਸਾਂ ਦੇ ਚੱਕੇ ਜਾਮ ਕੀਤੇ ਜਾਣਗੇ। ਕਿਉਂਕਿ ਪਹਿਲਾਂ ਵੀ ਅਸੀਂ ਸਰਕਾਰ ਨੂੰ ਵਾਰ-ਵਾਰ ਸਮਾਂ ਦਿੰਦੇ ਆ ਰਹੇ ਕਿ ਲੋਕ ਖੱਜਲ ਨਾ ਹੋਣ, ਪਰੰਤੂ ਸਰਕਾਰ ਜਿਹੜੀ ਆ ਉਹ ਵਾਰ-ਵਾਰ ਗਲਤ ਨੀਤੀਆਂ ਪਾਲਿਸੀਆਂ ਲੈ ਕੇ ਆ ਰਹੀ ਹੈ, ਵਿਭਾਗ ਨੂੰ ਖਤਮ ਕਰਨ ਵਾਲੇ ਪਾਸੇ ਨੂੰ ਜਾ ਰਹੀ ਹੈ। ਸੋ ਵਿਭਾਗ ਨੂੰ ਬਚਾਉਣ ਲਈ ਮਜਬੂਰੀ 'ਚ ਹੜਤਾਲ ਕੀਤੀ
ਜੇ ਤੁਸੀਂ ਚੱਕਾ ਜਾਮ ਕਰਦੇ ਹੋ, ਕਿੰਨਾ ਲਾਸ ਹੋਏਗਾ ਪਰ ਡੇ ਦੇ ਹਿਸਾਬ ਨਾਲ ਔਰ ਉਹਦੀ ਕਿਹਦੀ ਜ਼ਿੰਮੇਵਾਰੀ ਹੈ?
ਬਿਲਕੁਲ ਜੀ, ਜੇ ਅਸੀਂ ਚੱਕਾ ਜਾਮ ਕਰਦੇ, ਕਿਉਂਕਿ ਅਸੀਂ ਚਾਹੁੰਦੇ ਨਹੀਂ ਕਿ ਹੜਤਾਲ ਕਰੀਏ, ਪਰੰਤੂ ਜੇ ਮਜਬੂਰੀ 'ਚ ਹੜਤਾਲ ਕੀਤੀ ਜਾਂਦੀ ਤੇ ਲਗਭਗ 3 ਤੋਂ ਲੈ ਕੇ 3.5 ਕਰੋੜ ਰੁਪਇਆ ਜਿਹੜਾ ਪੀਆਰਟੀਸੀ ਤੇ ਪਨਬੱਸ ਨੂੰ ਰੋਜ਼ਾਨਾ ਦਾ ਘਾਟਾ ਪਏਗਾ। ਸੋ ਇਹਦੀ ਜ਼ਿੰਮੇਵਾਰੀ ਸਿੱਧੀ ਤੇ ਸਪਸ਼ਟ ਉਹਨਾਂ ਅਧਿਕਾਰੀਆਂ ਦੀ ਆ ਜਿਹੜੇ ਅਧਿਕਾਰੀ ਮਾਨਯੋਗ ਮੁੱਖ ਮੰਤਰੀ ਦੇ ਹੁਕਮ ਨਹੀਂ ਮੰਨਦੇ, ਕਿਉਂਕਿ ਉਹਨਾਂ ਨੇ 1 ਮਹੀਨੇ 'ਚ ਪਾਲਿਸੀ ਬਣਾਉਣ ਦੀ ਗੱਲ ਕੀਤੀ ਸੀ। ਜਿਹੜੇ ਅਧਿਕਾਰੀ ਪੰਜਾਬ ਸਰਕਾਰ ਸੈਕਟਰੀ ਜਾਂ ਮਾਨਯੋਗ ਟਰਾਂਸਪੋਰਟ ਮਿਨਿਸਟਰ ਦੇ ਹੁਕਮ ਨਹੀਂ ਮੰਨਦੇ, ਜਿਨ੍ਹਾਂ ਨੇ 30/6 2023 ਨੂੰ ਆਰਡਰ ਕੀਤੇ ਤੇ ਉਹ ਆਰਡਰ ਅੱਜ 2 ਸਾਲ ਤੋਂ ਪਲੱਸ ਦਾ ਸਮਾਂ ਹੋ ਗਿਆ, ਉਹ ਆਰਡਰ ਅਜੇ ਤੱਕ ਇੰਪਲੀਮੈਂਟ ਨਹੀਂ ਹੋਏ। ਸੋ ਇੱਥੋਂ ਸਪਸ਼ਟ ਹੈ ਕਿ ਉਹ ਅਧਿਕਾਰੀ ਜ਼ਿੰਮੇਵਾਰ ਨੇ ਜਿਹੜੇ ਇਹਨਾਂ ਮੰਗਾਂ ਨੂੰ ਲਮਕਾ ਰਹੇ ਆ, ਪਲੱਸ ਵਿਭਾਗ ਨੂੰ ਮਾਰਨ ਵਾਲੀਆਂ ਜਿਹੜੀਆਂ ਨੀਤੀਆਂ ਪਾਲਿਸੀਆਂ ਉਹ ਲੈ ਕੇ ਆ ਰਹੇ ਉਲਟੀਆਂ, ਜਿਹੜੀ ਪਾਲਿਸੀ ਬਣਾਉਣੀ ਸੀ ਉਹਨੂੰ ਲਮਕਾਇਆ ਜਾ ਰਿਹਾ। ਸੋ ਇਹਦੀ ਸਿੱਧੀ ਦੀ ਸਿੱਧੀ ਜ਼ਿੰਮੇਵਾਰੀ ਉਹਨਾਂ ਦੀ। ਅਸੀਂ ਪਹਿਲਾਂ ਤੋਂ ਨੋਟਿਸ ਭੇਜ ਚੁੱਕੇ ਹਾਂ, ਪਿਛਲੀ ਹੜਤਾਲ 'ਚ ਵੀ ਫੈਸਲਾ ਕੀਤਾ ਗਿਆ ਸੀ ਕਿ ਹੱਲ ਕੀਤਾ ਜਾਏਗਾ, ਅਜੇ ਤੱਕ ਹੱਲ ਨਹੀਂ ਕੀਤਾ ਗਿਆ।
ਇਹਦਾ ਫਾਇਦਾ ਅਗਰ ਜੇ ਪਾਲਿਸੀ ਆਂਦੀ ਹੈ।